ਚਾਰ ਤਰ੍ਹਾਂ ਦੇ ਪਰਲੋ ਹੁੰਦੀ ਆਲੇ ਇੱਕ ਮੁਿਤ ਪਰਣਾ ਹੈ ਇੱਕ ਨਿਮਿਤ ਪਰਣਾ ਹੈ ਇੱਕ ਮਹਨ ਪਰਣਾ ਹੈ ਇੱਕ ਧਿਆਨ ਪਰਣਾ ਹੈ ਤੇ ਮੁਿਤ ਪਰਣੋ ਤੇ ਹੁੰਦੀ ਹੈ ਜਦੋਂ ਰਾਤ ਨੂੰ ਅਸੀਂ ਸੌਂ ਜਾਂਦੇ ਹਾਂ ਕਹਿੰਦੇ ਹਾਂ ਕਿ ਮਰਿਆ ਤੇ ਸੁਪਾਏ ਕੋ ਜਿ ਬਰਾਬਰੀ ਹੁੰਦਾ ਹੈ ਤੇ ਇਹ ਮੁਿਤ ਪਰਣੋ ਹੈ ਸਾਡੀ ਜਿਹੜਾ ਰਾਤ ਨੂੰ ਅਸੀਂ ਸੌਂਦੇ ਹਾਂ ਨਿਮਿਤ ਪਰਣੋ ਹੈ ਜਦੋਂ ਮੌਤ ਕਰਕੇ ਮਰਦੇ ਉਹ ਮੁਿਤ ਪਰਣੋ ਹੈ ਤੇ ਮਹਾ ਪਰਮੇਵਰ ਜੇ ਤੱਕ ਵੀ ਜੇ ਹੰਕਾਰ ਇਸ ਮਾਤ ਕੋ ਹੋ ਜਾਵੇ ਕਿ ਬ੍ਰਹਮ ਨੂੰ ਸਭ ਸਭ ਜਿੰਨੀ ਸ੍ਰਿਸ਼ਟੀ ਹੈ ਜਿੰਨੀ ਰਚਨਾ ਸਭ ਇਸ ਮਾਤ ਕੋ ਹੋ ਜਾਣੀ ਕੋ ਦਾ ਮਹਾ ਪਰਮੇਵਰ ਮਹਾ ਪਰਮੇਵਰ ਜਿੰਨੀ ਕੋ ਜੇ ਚੈਸੀਅ ਜਵਾਲ ਪਰਲੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਏ ਤੋ ਸਾਰਾ ਸੰਸਾਰ ਹੀ ਨਿਯਤਾ ਸ੍ਰਪੀਤ ਹੋਣ ਲੱਗ ਪੈਣਾ ਨਾ ਸਮ ਪ੍ਰਤੀਤ ਹੋਣ ਲੱਗ ਪੈਣਾ ਸਵਾਰ ਤੋਂ ਬਾਜੂ ਨੂੰ ਨਾ ਕਰਨਾ ਸਵਾਰ ਤੋਂ ਰਾਜ ਧਾਰ ਕੇ ਰਹਿਣਾ ਇਹ ਜਾਲ ਪਰੇ ਹਰ ਬ੍ਰੰਧ ਜਾਲੀਆਂ ਇਸ ਪ੍ਰਕਾਰ ਚਾਰ ਪ੍ਰਕਾਰ ਵੀ ਪਰਲੇ ਹੈ ਉਹ ਜਿੱਥੇ ਲਿੰਕ ਪਰਲੇ ਹੋਣ ਤੇ ਕੇਂਦਰ ਕੋਲੇ ਦਾ ਦਾਤ ਕਰੀਦਾ ਜਦੋਂ ਕੋਈ ਪ੍ਰਾਣੀ ਚੜਾਈ ਕਰ ਜਾਵੇ ਉਹਦੇ ਬਧਵਾਸ ਤੇ ਕਲਿਆਣ ਵਾਸਤੇ ਇਸੇ ਤਰ੍ਹਾਂ ਜੇ ਲਿੰਕ ਪਰਲੇ ਹੋਣ ਲੱਗੇ ਜਦੋਂ ਸੌ ਲੱਗੇ ਉਸ ਮੌਕੇ ਨੂੰ ਸਫਲਾ ਕਰ ਲਿਆ ਕਿ ਬੱਚੇ ਪਾਸ਼ਾਗੁਲ ਇੱਕ ਕੀਰਤਨ ਕੋਲੇ ਦੀ ਬਾਤ ਕਲ ਬਖਸ਼ੀ